ਪਹਿਲੀ ਮੁਲਾਕਾਤ। ਪੰਜਾਬ ਦਾ ਇੱਕ ਸੁੰਦਰ ਪਿੰਡ ਖੇੜਾ, ਹਰੇ-ਭਰੇ ਖੇਤ, ਪੁਰਾਣੀਆਂ ਗਲੀਆਂ ਅਤੇ ਮੇਲਿਆਂ ਦੀ ਰੌਣਕ। ਬਸੰਤ ਦੀ ਰੁੱਤ, ਮਾਰਚ ਮਹੀਨਾ। ਕਹਾਣੀ ਇੱਕ ਸਿਮਰਨ ਨਾਂ ਦੀ ਲੜਕੀ, ਜੋ ਕਿ ਵੀਹ ਸਾਲਾਂ ਦੀ ਅਤੇ ਸੁਪਨੇ ਵੇਖਣ ਵਾਲੀ ਹੈ, ਆਪਣੇ ਪਰਿਵਾਰ ਦੀ ਰੋਜ਼ੀ-ਰੋਟੀ ਲਈ ਖੇਤਾਂ ਵਿੱਚ ਮਦਦ ਕਰਦੀ ਹੈ। ਉਸ ਦੀ ਮਾਂ ਕੁਲਵੰਤ ਕੌਰ ਅਤੇ ਪਿਤਾ ਸਰਦਾਰ ਜਸਵੰਤ ਸਿੰਘ ਪਰੰਪਰਾਵਾਂ ਨੂੰ ਸਖ਼ਤੀ ਨਾਲ ਮੰਨਦੇ ਹਨ। ਸਿਮਰਨ ਨੂੰ ਕਵਿਤਾਵਾਂ ਲਿਖਣ ਦਾ ਸ਼ੌਕ ਹੈ, ਪਰ ਉਹ ਇਹ ਗੱਲ ਛੁਪਾਉਂਦੀ ਹੈ, ਕਿਉਂਕਿ ਪਿੰਡ ਵਿੱਚ ਕੁੜੀਆਂ ਦੇ ਸੁਪਨਿਆਂ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ। ਪਿੰਡ ਵਿੱਚ ਬਸੰਤ ਦੇ ਮੇਲੇ ਦੀ ਰੌਣਕ ਹੈ। ਸਿਮਰਨ ਆਪਣੀਆਂ ਸਹੇਲੀਆਂ ਨਾਲ ਮੇਲੇ ਵਿੱਚ ਜਾਂਦੀ ਹੈ, ਜਿੱਥੇ ਉਹ ਇੱਕ ਕਵਿਤਾ ਸੁਣਾਉਣ ਦੀ ਹਿੰਮਤ ਕਰਦੀ ਹੈ। ਉਸ ਦੀ ਕਵਿਤਾ, ਜੋ ਸੁਪਨਿਆਂ ਅਤੇ ਆਜ਼ਾਦੀ ਬਾਰੇ ਹੈ, ਸੁਣਨ ਵਾਲਿਆਂ ਦਾ ਦਿਲ ਜਿੱਤ ਲੈਂਦੀ ਹੈ। ਮੇਲੇ ਵਿੱਚ ਹੀ ਇੱਕ ਅਰਜੁਨ, ਜੋ ਕਿ ਬਾਈ ਸਾਲਾਂ ਦਾ ਇੱਕ ਫੋਟੋਗ੍ਰਾਫਰ, ਸਿਮਰਨ ਦੀ ਕਵਿਤਾ ਸੁਣਦਾ ਹੈ। ਅਰਜੁਨ ਪਿੰਡ ਦੀ ਸੁੰਦਰਤਾ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਨ ਆਇਆ ਹੈ ਅਤੇ ਸਿਮਰਨ ਦੀ ਸਾਦਗੀ ਤੋਂ ਪ੍ਰਭਾਵਿਤ ਹੁੰਦਾ ਹੈ। ਮੇਲੇ ਦੇ ਝੂਲਿਆਂ ਕੋਲ ਅਰਜੁਨ ਸਿਮਰਨ ਨੂੰ ਮਿਲਦਾ ਹੈ ਅਤੇ ਉਸ ਦੀ ਕਵਿਤਾ ਦੀ ਤਾਰੀਫ਼ ਕਰਦਾ ਹੈ। ਉਹ ਸਿਮਰਨ ਨੂੰ ਇੱਕ ਤਸਵੀਰ ਦਿਖਾਉਂਦਾ ਹੈ, ਜਿਸ ਵਿੱਚ ਸਿਮਰਨ ਮੇਲੇ ਵਿੱਚ ਹੱਸਦੀ ਹੋਈ ਨਜ਼ਰ ਆ ਰਹੀ ਹੈ। ਸਿਮਰਨ ਸ਼ਰਮਾਉਂਦੀ ਹੈ, ਪਰ ਅਰਜੁਨ ਦੀ ਗੱਲਬਾਤ ਵਿੱਚ ਇੱਕ ਅਜੀਬ ਜਿਹਾ ਸਕੂਨ ਵੀ ਮਹਿਸੂਸ ਕਰਦੀ ਹੈ। ਉਹ ਦੋਵੇਂ ਇਕੱਠੇ ਮੇਲੇ ਦੀ ਸੈਰ ਕਰਦੇ ਹਨ, ਜਿੱਥੇ ਅਰਜੁਨ ਸਿਮਰਨ ਨੂੰ ਸ਼ਹਿਰ ਦੀਆਂ ਕਹਾਣੀਆਂ ਸੁਣਾਉਂਦਾ ਹੈ ਅਤੇ ਸਿਮਰਨ ਆਪਣੀ ਇੱਕ ਛੋਟੀ ਕਵਿਤਾ ਸਾਂਝੀ ਕਰਦੀ ਹੈ। ਦਿਲ ਦੀਆਂ ਗੱਲਾਂ ਖਾਮੋਸ਼ੀ ਵਿੱਚ ਰਹਿੰਦੀਆਂ, ਸੁਪਨੇ ਪਰਾਂ 'ਤੇ ਪਰ ਸਮਾਜ ਦੀਆਂ ਜ਼ੰਜੀਰਾਂ ਵਿੱਚ ਬੱਝੀਆਂ। ਸਿਮਰਨ ਦੀ ਮਾਂ ਉਸ ਨੂੰ ਅਰਜੁਨ ਨਾਲ ਗੱਲਬਾਤ ਕਰਦਿਆਂ ਵੇਖ ਲੈਂਦੀ ਹੈ ਅਤੇ ਘਰ ਪਰਤਦਿਆਂ ਉਸ ਨੂੰ ਸਮਝਾਉਂਦੀ ਹੈ ਕਿ ਪਿੰਡ ਦੀਆਂ ਕੁੜੀਆਂ ਨੂੰ ਅਜਿਹੇ ਸੁਪਨਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਸਿਮਰਨ ਦਾ ਦਿਲ ਟੁੱਟ ਜਾਂਦਾ ਹੈ, ਪਰ ਅਰਜੁਨ ਦੀਆਂ ਗੱਲਾਂ ਉਸ ਦੇ ਮਨ ਵਿੱਚ ਗੂੰਜਦੀਆਂ ਹਨ। ਰਾਤ ਨੂੰ ਸਿਮਰਨ ਆਪਣੀ ਡਾਇਰੀ ਵਿੱਚ ਲਿਖਦੀ ਹੈ, ਕੀ ਸੁਪਨੇ ਸਿਰਫ਼ ਸੁਪਨੇ ਹੀ ਰਹਿਣਗੇ ਜਾਂ ਅਰਜੁਨ ਵਰਗਾ ਕੋਈ ਮੇਰੀ ਜ਼ਿੰਦਗੀ ਨੂੰ ਨਵਾਂ ਰੰਗ ਦੇਵੇਗਾ? ਅਰਜੁਨ ਸ਼ਹਿਰ ਵਾਪਸ ਜਾਣ ਤੋਂ ਪਹਿਲਾਂ ਸਿਮਰਨ ਦੀ ਤਸਵੀਰ ਨੂੰ ਵੇਖਦਾ ਹੈ ਅਤੇ ਮੁਸਕਰਾਉਂਦਾ ਹੈ, ਇਹ ਸੋਚਦਿਆਂ ਕਿ ਉਹ ਮੁੜ ਪਿੰਡ ਵਾਪਸ ਆਏਗਾ।
ਕੀ ਅਰਜੁਨ ਮੁੜ ਪਿੰਡ ਵਾਪਸ ਆਵੇਗਾ? ਜਾਣਦੇ ਹਾਂ ਜੀ ਕਹਾਣੀ ਦੇ ਅਗਲੇ ਭਾਗ ਵਿੱਚ।
ਦੋਸਤੋ, ਅਗਰ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਜੀ ਇਸ ਕਹਾਣੀ ਦੇ ਅਗਲੇ ਭਾਗ ਵਿੱਚ। ਧੰਨਵਾਦ।